ਨੈਕ ਪ੍ਰੋਫਾਈਲ, ਕੰਨ ਕੰਡੀਸ਼ਨ ਚੈੱਕ ਕਰ ਸਕਦੇ ਆ ਤੁਸੀਂ। ਦੋ ਪੈਰ ਚਿੱਟੇ ਜੀ। ਇਹਦੀ ਜਿਹੜੀ ਮਾਂ ਰਾਜਹੰਸ ਦੀ ਆ। ਜਾਨਵਰ ਵਛੇਰੀਆਂ ਖੜੀਆਂ, ਨੁਕਰੀਆਂ ਵਛੇਰੀਆਂ, ਸਾਰਿਆਂ ਤੋਂ ਸਸਤੀ ਬੱਚੀ ਇਹ। ਕਈ ਭਰਾਵਾਂ ਦੇ ਫੋਨ ਮੈਸੇਜ ਆਉਂਦੇ ਬਾਈ ਨੁਕਰੀ ਸਸਤੀ ਵਛੇਰੀ। ਪਰ ਬੜੀ ਤੋਰਾ ਬਹੁਤ ਤੁਰਦੀ ਹੈ ਜੀ, ਮੱਥੇ ਫੁੱਲ ਦੀ ਘੋੜੀ ਆ, 60 ਇੰਚ ਹਾਈਟ ਆ, ਤੋਰੇ ਵਾਲੀ ਤਾਂ ਤੈਹਾਂ ਹੀ ਤੋੜ ਦਿੰਦੀ ਆ। ਪਹਿਲਾਂ ਵਛੇਰੀ ਚੈੱਕ ਕਰੋ, ਦੋ ਦੰਦ ਦੀ, ਜੈਰਾਜ ਤੋਂ ਮੇਟ ਆ, ਫੋਟੋ ਵੀਡੀਓ, ਮੱਥੇ ਪਟਾ, ਤਿੰਨ ਪੈਰ ਚਿੱਟੇ, 60 ਇੰਚ ਹਾਈਟ ਆ ਤੇ ਤੁਰਦੀ ਬਹੁਤ ਆ। ਇਹ ਵੀ ਲੱਖੋਂ ਥੱਲੇ ਬਣ ਜਾਣੀ ਆ ਤੇ ਇਹ ਵੀ ਲੱਖ ਦੇ ਆ। ਸਵਾਗਤ ਆ ਅੱਜ ਦੇ 5 ਤਰੀਕ ਦੇ ਬਲੌਗ ਵਿੱਚ। 5 ਤਰੀਕ ਮਾਰਚ ਮਹੀਨਾ 2025, ਮੰਡੀਓਂ ਵਾਪਸ ਆਇਆਂ ਦਾ ਪਹਿਲਾ ਬਲੌਗ ਆ। ਤੇ ਜਿਹੜੇ ਆ ਸਾਰੇ ਨਵੇਂ ਜਾਨਵਰ ਮੰਡੀਓਂ ਹੀ ਆਏ ਆ, 20-22 ਜਾਨਵਰ ਨਵੇਂ ਆਏ, ਜਿਵੇਂ ਆ ਗੱਭਣ ਘੋੜੀ ਹੋਈ, ਨੀਲੀਆਂ ਵਛੇਰੀਆਂ, ਅਵਲਕ ਹੋਈ ਤੇ ਮਾਰਵਾੜੀ ਵਛੇਰੀਆਂ ਹੋਈਆਂ। ਤੇ ਉਹਨਾਂ ਵਿੱਚੋਂ ਆਉਂਦੇ ਹੀ ਅੱਜ ਚਾਰ ਪੰਜ ਜਾਨਵਰ ਸੇਲ ਵੀ ਹੋ ਗਏ, ਜਿਵੇਂ ਨੁਕਰੀ ਵਛੇਰੀ ਘੋੜੀ ਸੇਲ ਹੋ। ਤੇ ਪਹਿਲਾਂ ਮਾਰਵਾੜੀ ਵਛੇਰੀ ਚੈੱਕ ਕਰੋ, ਸਿਰਫ ਮੱਥੇ ਫੁੱਲ ਦੀ ਵਛੇਰੀ ਆ, ਦੋ ਪੈਰ ਚਿੱਟੇ ਆ, ਬਲੱਡ ਲਾਈਨ ਦੀ ਵਛੇਰੀ ਆ ਤੇ ਰੇਟ ਜਾਇਜ਼ ਆ। ਖੜਨੇ ਖੁੜਨੇ, ਕੁੰਡੀ ਵਾਲਾ ਕੰਨ ਆ, ਗਰਦਨ ਕੰਡੀਸ਼ਨ ਆ, ਦੇਖੋ ਚੈੱਕ। ਦਿਲਬਾਗ ਰਣੀਏ ਦੀ ਪੜਪੋਤੀ ਆ, ਦਲਰਾਜ ਘੋੜਾ ਜਿਹੜਾ ਚੈਂਪੀਅਨ ਆ ਬਾਈ ਜੱਸੜ ਵਾਲਾ, ਉਹਦੀ ਪੋਤੀ ਆ ਜੀ, ਯੁਵਰਾਜ ਘੋੜੇ ਦੀ ਬੱਚੀ ਆ। ਹਜੇ ਮੇਰੇ ਹਿਸਾਬ ਨਾਲ 5 ਕੁ ਮਹੀਨਿਆਂ ਦੀ ਬੱਚੀ ਹੋਈ ਆ। ਨੈਕ ਪ੍ਰੋਫਾਈਲ, ਕੰਨ ਕੰਡੀਸ਼ਨ ਚੈੱਕ ਕਰ ਸਕਦੇ ਆ ਤੁਸੀਂ। ਦੋ ਪੈਰ ਚਿੱਟੇ ਜੀ। ਇਹਦੀ ਜਿਹੜੀ ਮਾਂ ਰਾਜਹੰਸ ਦੀ ਆ ਤੇ ਇਹਦੀ ਇੱਕ ਭੈਣ ਖੜੀ ਆ 63 ਇੰਚ ਦੀ ਹੋਈ ਦੇਵਰਾਜ ਰਣੀਆਂ ਤੋਂ। ਮੰਨ ਲਓ ਇਹਦੀ ਮਾਂ ਨੇ ਬੱਚੇ ਪੂਰੇ ਜ਼ਬਰਦਸਤੀ ਦਿੱਤੇ ਆ। ਆ ਬੱਚੀ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਭੰਗਿਆ ਮਾੜੀ ਤੋਰ ਕੇ ਦਿਖਾ। ਦੇਖੋ, ਕਰੋ ਕੰਡੀਸ਼ਨਾਂ ਚੈੱਕ ਬੱਚੀ ਦੀਆਂ। ਹੈ ਗੱਲਬਾਤ ਬੱਚੀ 'ਚ, ਨਖਰਾ ਨੁਖਰਾ ਪੂਰਾ ਦਿਖਾਉਂਦੀ ਆ। ਬਾਬਾ ਲੰਮੀਆਂ ਉਮਰਾਂ ਦਵੇ ਇਹਨੂੰ। ਲੈ ਇਹਨੂੰ ਬੰਨਿਆ। ਪਿਓ ਵਾਲੇ ਪਾਸੇ ਇਹ ਬੱਚੀ ਤੇ ਆਹ ਕੁਮੈਤ ਬੱਚੀ, ਦੋਨੇ ਭੈਣਾਂ ਜੀ ਯੁਵਰਾਜ ਦੀਆਂ। ਆਹ ਬੱਚੀ ਪਰ ਸੇਲ ਹੋ ਗਈ ਅੱਜ। ਇਹ ਵੀ ਮੰਡੀਓਂ ਨਵੀਂ ਆਈ। ਆਹ ਵਛੇਰਾ ਵੀ ਮੰਡੀਓਂ ਨਵਾਂ ਆਇਆ। ਇਹ ਹੈਗਾ ਵਾਈਟ ਸਾਨ ਦਾ ਬਾਈ ਵਿੱਕੀ ਮੰਗਵਾਲ ਵਾਲੇ, ਖੋਲ ਕੇ ਦਿਖਾਉਂਦੇ ਆ। ਤੇ ਆਹ ਹੈਗਾ ਰਾਜੇ ਘੋੜੇ ਦਾ ਬੱਚਾ, ਮੱਝੂ ਖਾਨਦਾਨ ਦਾ, ਪੰਜ ਕਲਿਆਣ, ਜਮਾਂ ਕਹਿ ਦਈਏ ਆਪਾਂ ਬੱਕਰੀ ਦੇ ਮੁੱਲ ਦਾ ਵਛੇਰਾ, ਇਹ ਬੱਕਰੀ ਦੇ ਮੁੱਲ ਦਾ। ਖੋਲ ਕੇ ਇਹ ਵੀ ਦਿਖਾਉਂਦੇ ਆ। ਤੇ ਇਹ ਵੀ ਲੱਖੋਂ ਥੱਲੇ ਆ ਘੋੜੀ ਮਾਰਵਾੜੀ, ਤੋਰਾ ਬਹੁਤ ਤੁਰਦੀ ਹੈ ਜੀ, ਮੱਥੇ ਫੁੱਲ ਦੀ ਘੋੜੀ ਆ, 60 ਇੰਚ ਹਾਈਟ ਆ, ਤੋਰੇ ਵਾਲੀ ਤਾਂ ਤੈਹਾਂ ਹੀ ਤੋੜ ਦਿੰਦੀ ਆ। ਬਾਕੀ ਜਿਹੜੀਆਂ ਜਿਹੜੀਆਂ ਲੱਖੋਂ ਥੱਲੇ ਆਪਾਂ ਉਹਨਾਂ ਦੇ ਮਾੜੀ ਨਿਗਾਹ ਮਰਾਉਂਦੇ, ਖੋਲ ਕੇ ਦਿਖਾ ਦਾਂਗੇ। ਪਹਿਲਾਂ ਆਹ ਵਛੇਰੀ ਚੈੱਕ ਕਰੋ, ਦੋ ਦੰਦ ਦੀ, ਜੈਰਾਜ ਤੋਂ ਮੇਟ ਆ, ਫੋਟੋ ਵੀਡੀਓ, ਮੱਥੇ ਪਟਾ, ਤਿੰਨ ਪੈਰ ਚਿੱਟੇ, 60 ਇੰਚ ਹਾਈਟ ਆ ਤੇ ਤੁਰਦੀ ਬਹੁਤ ਆ। ਇਹ ਵੀ ਲੱਖੋਂ ਥੱਲੇ ਬਣ ਜਾਣੀ ਆ ਤੇ ਇਹ ਵੀ ਲੱਖ ਦੇ ਆਸ-ਪਾਸ ਹੀ ਬਣ ਜਾਣੀ। ਲੱਖ ਦੀ ਦੇ ਦਾਂਗੇ, ਮੁੱਲ ਇਹਦਾ 1,10,000 ਆ, ਲੱਖ ਦੀ ਦੇ ਦਾਂਗੇ। ਵੀਡੀਓ 'ਚ ਬੋਲਤਾ। ਦੋ ਪੈਰ ਚਿੱਟੇ ਆ, ਮੱਥੇ ਫੁੱਲ ਆ, ਕੁੰਡੀ ਵਾਲਾ ਕੰਨ, ਚਾਰ ਦੰਦ ਆ ਮਿੱਤਰੋ। ਤੋਰੇ ਤੂਰੇ ਦੀ ਇਹ ਵੀ ਬਹੁਤ ਚੰਗੇ, 60 ਕੁ ਇੰਚ ਇਹਦੀ ਹਾਈਟ ਆ। ਦੇਖੋ ਕੰਨ ਕੁੰਡੀਆਂ ਚੈੱਕ ਕਰ ਲਓ, ਕੰਨ ਦੀ ਬਣਤਰ, ਮੱਥੇ ਮਿੱਤਰੋ ਪਟਾ ਹੀ ਆ। ਕੰਨ ਕੁੰਨ ਦੇਖ ਸਕਦੇ ਆ ਦੋਨਾਂ ਦੇ, ਉਹਦੇ ਤਿੰਨ ਪੈਰ ਚਿੱਟੇ ਆ ਜੀ, ਜੈਰਾਜ ਤੋਂ ਮਿਲੀ, ਇਹ ਖਾਲੀ ਆ। ਕਰਿਓ ਚੈੱਕ ਕੰਡੀਸ਼ਨ। ਤੇ ਆਹ ਨੀਲੀ ਵਛੇਰੀ ਮੱਝੂ ਕੇ ਵਾਲੀ ਹੈ ਜੀ, ਮੱਥੇ ਪਟੇ ਦੀ।
ਇਹ ਮੰਨ ਲਓ 2, 2.25 ਸਾਲ ਦੀ ਹੈ, 60 ਇੰਚ ਹਾਈਟ ਆ। ਤੇ ਇਹ ਬਛੇਰੀ 15 ਮਹੀਨਿਆਂ ਦੀ, 60 ਦੇ ਲਵੇ ਤਵੇ ਹੀ ਇਹ ਆ। ਤੇ ਨਾਟਕ ਉਹ ਇਹਦੇ ਮੱਥੇ ਪਟਾ, ਤਿੰਨ ਪੈਰ ਚਿੱਟੇ ਆ, 59, 15 ਮਹੀਨੇ। ਤੇ ਆ ਬਛੇਰੀ ਕਰੋ ਚੈੱਕ ਰੋਕੀ। 11 ਮਹੀਨੇ ਉਮਰ ਆ। ਭੰਗਾ ਪੀਪੇ ਭੰਨਣ ਲੱਗ ਗਿਆ ਬਛੇਰੀ ਕਾਹਦੀ। ਆਪਣੇ ਨੁਕਰੇ ਜਿੰਨੇ ਜਾਨਵਰ ਬਛੇਰੀਆਂ ਖੜੀਆਂ, ਨੁਕਰੀਆਂ ਬਛੇਰੀਆਂ ਸਾਰਿਆਂ ਤੋਂ ਸਸਤੀ ਬੱਚੀ ਇਹ। ਕਈ ਭਰਾਵਾਂ ਦੇ ਫੋਨ ਮੈਸੇਜ ਆਉਂਦੇ ਬਾਈ ਨੁਕਰੀ ਸਸਤੀ ਬਛੇਰੀ। ਭੰਗੇ ਮੋੜ ਕੇ ਲਾਈ, ਬਸ ਰੋਕ ਲਾ ਇੱਥੇ। ਇਹ ਪਾਸਾ ਚਿੱਟਾ ਤੁਸੀਂ ਦੇਖ ਸਕਦੇ ਹੋ ਜ਼ਿਆਦਾ। ਇਹਦੇ ਕੰਨਾਂ 'ਚ ਸਪੋਟ ਆ ਦੋਸਤੋ ਥੋੜੇ ਬਹੁਤੇ। ਪ੍ਰਿੰਸ ਦੀ ਪੋਤੀ ਆ ਤੇ ਹੋਊ 57 ਇੰਚ ਇਹਦੀ ਹਾਈਟ, 11 ਮਹੀਨੇ ਉਮਰ ਆ, 11 ਹੋਊ, 11.5 ਹੋਊ। ਸੋ ਕੋਈ ਨੁਕਰੀ ਲੈਣ ਦਾ ਚਾਹਵਾਨ ਹੋਵੇ ਤਾਂ ਇਹ ਦੇਖ ਸਕਦਾ। ਇਹਨੂੰ ਬੰਨ੍ਹ ਦੇ, ਬਾਹਰ ਬੰਨਣ ਲੱਗਿਆ। ਦਾਣੇ ਖਾ ਲਏ ਨੇ। ਆ ਫੋਨ ਸੁਣੀ। ਤੇ ਆ ਨੁਕਰਾ ਕੋਈ ਬੱਗੀ ਬਰਾਤ ਵਾਲਾ ਹੋਵੇ ਘੋੜਾ ਲੈਣ ਦਾ ਚਾਹਵਾਨ ਤਾਂ ਮੇਰਾ ਭਰਾ ਆਹ ਦੇਖ ਸਕਦਾ। ਬਰਾਤਾਂ ਬੱਗੀਆਂ ਦਾ ਪਾਸ ਆ ਨੁਕਰਾ ਘੋੜਾ, ਹੱਡ ਪੈਰ ਬਹੁਤ ਨਰੋਆ। ਤੇ ਆ ਲਾਲ ਚੰਬੀ ਘੋੜੀ ਚੈੱਕ ਕਰ ਸਕਦੇ ਆ, ਇਹ ਵੀ ਲੱਖੋਂ ਥੱਲੇ ਮੁੱਲ ਦੀ ਆ। ਫਤਿਹ ਤੋਂ ਮੇਟ ਆ, ਜਿਹੜਾ ਡਾਇਮੰਡ ਦਾ ਬੱਚਾ ਲਿਆਂਦਾ ਉਹ ਤੋਂ ਮੇਟ ਆ ਜੀ। ਤੇ ਜਾਨਵਰ ਹੋਰ ਵੀ ਬਹੁਤ ਖੜੇ ਆ। ਮੱਝੂ ਕੇ ਲੈਣ ਦਾ ਵਛੇਰਾ ਖੜਾ, ਗੋਲਡਨ ਰੌਕ ਦਾ ਖੜਾ, ਫਤਿਹ ਦਾ ਪੋਤਾ ਖੜਾ, ਗੁਰਫਤਿਹ ਦਾ ਖੜਾ, ਜਾਨਵਰ ਬਹੁਤ ਖੜੇ ਆ। ਨੀਲੀ ਸੰਜਾਹ ਬੱਚੀ ਖੜੀ ਆ, ਮੱਝੂ ਕੇ ਵਾਲੀਆਂ ਖੜੀਆਂ, ਚੰਬੀਆਂ ਖੜੀਆਂ, ਅਵਲਕ ਘੋੜੀ ਖੜੀ ਆ। 62 ਇੰਚ ਦੀ ਅਵਲਕ ਘੋੜੀ ਚੈੱਕ ਕਰ ਲਓ, ਜਾਇਜ਼ ਰੇਟ 'ਚ ਬਣ ਜਾਣੀ ਦੋਸਤੋ। ਕਾਲੀ ਅਵਲਕ ਘੋੜੀ ਆ, ਜਮਾਂ ਜਾਇਜ਼ ਰੇਟ। ਕੁਮੈਤ ਘੋੜੀ ਖੜੀ ਆ ਨੀਲੀ ਆ, ਦੇਖੋ ਮੱਝੂ ਕੇ ਵਾਲੀ ਡਿੰਪਲ ਸਟੇਜ ਵਾਲੀ ਖੜੀ ਆ 3 ਸਾਲ ਦੀ। ਤੇ ਆ 9 ਮਹੀਨਿਆਂ ਦੀ ਗੱਭਣ ਚੈੱਕ ਪਾਸ ਖੜੀ ਆ ਦੋਸਤੋ। ਸ਼ਕਤੀ ਘੋੜਾ ਜਿਹੜਾ ਚੈਂਪੀਅਨ ਘੋੜਾ ਸ਼ਕਤੀ ਬਾਈ ਰਾਜੇ ਭੀਟੀ ਵਾਲੇ ਆ, ਫੋਟੋ ਵੀਡੀਓ ਮੀਟਿੰਗ ਦੀ ਸਾਰੀ ਮਿਲ ਜੂ। 60 ਇੰਚ ਹਾਈਟ ਆ, ਮੱਥੇ ਪਟਾ। ਲਿਆ ਲਿਆ ਲਿਆ। ਦੋਸਤੋ ਜ਼ਿਆਦਾ ਆਪਾਂ ਹਜ਼ਾਰਾਂ ਵਾਲੀਆਂ ਦਿਖਾਉਂਦੇ ਆ, ਲੱਖੋਂ 5000 ਥੱਲੇ ਨਹੀਂ, 10 ਰੋਕ ਲਾ, 10,000 ਥੱਲੇ ਨਹੀਂ। ਮੀਟਿੰਗ ਦੀ ਫੋਟੋ ਵੀਡੀਓ ਮਿਲ ਜੂ। ਲਾਲ ਚੰਬੀ ਘੋੜੀ ਆ, ਸਵਾਰੀ ਸੂਰੀ ਦੀ ਪਾਸ ਆ, ਕਰੋ ਚੈੱਕ। ਹਜ਼ਾਰਾਂ 'ਚ ਰੇਟ ਹੈ ਇਹਦਾ ਵੀ। ਜਮਾਂ ਹੱਥਾਂ ਪੈਰਾਂ ਦੀ ਬਾਲ ਭੁਰੀਆਂ ਸਾਫ ਆ। ਮੀਟਿੰਗ ਦੀ ਫੋਟੋ ਵੀਡੀਓ ਮੈਂ ਪੂਰੇ ਜ਼ੋਰ ਚ ਆਈ ਨਹੀਂ, ਲਿੱਸੀ ਨਹੀਂ। ਦੇਖੋ ਪੈਰਾਂ ਪੂਰਾਂ ਦੀ ਸਹੀ ਹੈ, ਸਵਾਰੀ ਦੀ ਪਾਸ, 59 ਇੰਚ ਹਾਈਟ ਆ, ਕੰਨਾਂ ਕੁੰਨਾਂ ਦੀ ਚੰਗੀ ਆ। ਆਪਣੇ ਘੋੜੇ ਤੋਂ ਮੇਟ ਆ, ਫੋਟੋ ਵੀਡੀਓ ਦੇ ਦਾਂਗੇ। ਜੇ ਕੋਈ ਹੋਵੇ ਘੱਟ ਪੈਸੇ ਲਾਉਣ ਵਾਲਾ ਤਾਂ ਆਹ ਦੇਖ ਸਕਦਾ, ਬੰਨ੍ਹ ਦੇ ਇਹਨੂੰ ਵੀ।
ਫਿਰ ਲੈ ਜਾਵਾਂਗੇ।